ਅਸੀਂ ਤਮਾਮ ਉਮਰ ਇਹੀ ਸੋਚੀਦਾ ਹੈ ਕਿ ਯਾਰ, ਕੋਈ ਵੀ ਕੰਮ ਕਰਨਾ ਹੋਵੇ, ਭਾਵੇਂ ਮੰਨ ਲਓ ਕਿਸੇ ਨੇ ਕੋਈ ਬੰਦਾ ਥੋੜ੍ਹਾ ਜਿਹਾ ਓਲਡ ਏਜ ਹੋ ਗਿਆ, ਉਹ ਜੇਕਰ ਉਹਨੂੰ ਕੋਈ ਵਿਆਹ ਸ਼ਾਦੀ ਹੈਗਾ, ਕੋਈ ਖੁਸ਼ੀ ਦਾ ਮੌਕਾ ਹੈ, ਉਹਨੂੰ ਫੜ ਫੜ ਕੇ ਲਿਆਉਂਦੇ, "ਤਾਈ ਨੱਚ ਲਾ।" ਉਹ, "ਨਾ, ਚਾਰ ਬੰਦੇ ਪਤਾ ਕੀ ਕਹਿਣਗੇ?" ਉਹ ਵਿਚਾਰੀ ਨੱਚਦੀ ਨਹੀਂ ਗੀ। ਹੈਂ? ਤੋ ਜਦੋਂ ਕੋਈ ਵੀ ਕੰਮ ਤੁਸੀਂ ਕਰਨਾ ਹੋਵੇ, ਕੋਈ ਕਹਿੰਦਾ ਕਿ ਯਾਰ ਕਾਰ ਲੈ ਲਓ, ਸਕੂਟਰ ਲੈ ਲਓ, ਮੋਟਰਸਾਈਕਲ ਲੈ ਲਓ, ਕੋਈ ਵੀ ਲੈ ਲਓ, "ਨਹੀਂ ਨਹੀਂ ਯਾਰ, ਬਹੁਤਾ ਦਿਖਾਵਾ ਨਹੀਂ ਕਰੀਦਾ, ਚਾਰ ਬੰਦੇ ਯਾਰ ਕੀ ਕਹਿਣਗੇ?" ਸਾਨੂੰ ਤੇ ਸਮਝ ਨਹੀਂ ਹੈਗੀ ਵੀ ਚਾਰ ਬੰਦੇ ਹੈ ਕਿਹੜੇ ਉਹ।
ਹੈ ਕਿਹੜੇ ਆ, ਬਿਲਕੁਲ। ਉਹ ਚਾਰ ਬੰਦੇ ਉਹੀ ਹੁੰਦੇ ਨੇ ਫਿਰ ਜਿਹੜੇ ਤੁਹਾਨੂੰ, ਹਨਾ, ਮੋਢਾ ਦਿੰਦੇ ਨੇ।
ਹਾਂ, ਬਸ ਇਹ ਉਹੀ ਹੁੰਦੇ ਨੇ। ਦੇਖੋ, ਗੱਲ ਇਹ ਹੈ ਕਿ ਅਸੀਂ ਹਮੇਸ਼ਾ, ਅਸੀਂ ਜਿਉਂਦੇ ਕਿਹਦੇ ਵਾਸਤੇ ਹਾਂ? ਉਹਨਾਂ ਚੌਂ ਬੰਦੇ ਦੇ ਵਾਸਤੇ।
ਬਿਲਕੁਲ, ਉਹੀ ਗੱਲ ਹੈ।
ਕਿਉਂਕਿ ਅਸੀਂ ਹਾਂ, ਅਸੀਂ ਆਪਣੀ ਜ਼ਿੰਦਗੀ ਨੂੰ ਸਮਝੇ ਨਹੀਂ, ਆਪਣੇ ਤਰੀਕੇ ਤੇ ਸਲੀਕੇ ਦੇ ਮੁਤਾਬਕ ਆਪਣੀ ਜ਼ਿੰਦਗੀ ਨੂੰ ਮਾਣਿਆ ਨਹੀਂ।
ਸਮਝ ਹੀ ਨਹੀਂ ਪਾਏ ਅਸੀਂ।
ਜੀ। ਅਸੀਂ ਹਮੇਸ਼ਾ ਇਹ ਸੋਚਦੇ ਰਹਿੰਦੇ ਹਾਂ ਕਿ ਲੋਕੀ ਕੀ ਕਹਿਣਗੇ, ਚਾਰ ਬੰਦੇ ਕੀ ਕਹਿਣਗੇ। ਮੰਨ ਲਓ ਜੇਕਰ ਕਿਸੇ ਕੁੜੀ ਨੇ ਕੋਈ ਵਾਲ ਖੁੱਲ੍ਹੇ ਰੱਖ ਲਏ ਤਾਂ ਚਾਰ ਬੰਦੇ ਕੀ ਕਹਿਣਗੇ? ਜੀ। ਜੇਕਰ ਗੁੱਤ ਕਰ ਲਈ ਤਾਂ ਚਾਰ ਬੰਦੇ ਕੀ ਕਹਿਣਗੇ? ਜੇਕਰ ਸਿਰ ਤੇ ਚੁੰਨੀ ਲੈ ਲਈ ਤਾਂ ਚਾਰ ਬੰਦੇ ਕੀ ਕਹਿਣਗੇ? ਜੇ ਨਹੀਂ ਲਈ ਤਾਂ ਕੀ ਕਹਿਣਗੇ? ਬਿਲਕੁਲ। ਪੈਂਟ ਪਾ ਲਈ ਤਾਂ ਕੀ ਕਹਿਣਗੇ? ਨਹੀਂ ਯਾਰ, ਹੱਦ ਹੋ ਗਈ। ਹਰ ਇੱਕ ਚੀਜ਼ ਤੇ ਉਹ ਚਾਰ ਬੰਦੇ ਜ਼ਰੂਰੀ ਹੈ ਵੀ ਉਹ ਟੋਕਾ ਟਾਕੀ ਕਰਦੇ ਹੋਣ? ਹੁਣ ਤੁਸੀਂ ਮੰਨ ਲਓ ਕਿਸੇ ਆਪਣੇ ਘਰ ਦੇ ਵਿੱਚ ਕੋਈ ਦੁੱਖ ਤਕਲੀਫ ਦੇ ਵਿੱਚ ਆ, ਯਾਰ ਹੁਣ ਉਹ ਚਾਰ ਬੰਦੇ ਕਿੱਥੇ ਆ?
ਹਾਂ, ਹੁਣ ਕਿੱਥੇ ਆ, ਬਿਲਕੁਲ।
ਹਨਾ, ਹੁਣ ਕਿਉਂ ਨਹੀਂ ਆਉਂਦੇ ਉਹ ਚਾਰ ਬੰਦੇ ਤੁਹਾਨੂੰ ਕੁਝ ਕਹਿਣ ਦੇ ਵਾਸਤੇ? ਸਾਰੀ ਉਮਰ ਲੱਭਦੇ ਮਰ ਜਾਈਦਾ, ਉਹ ਬੰਦੇ ਲੱਭਦੇ ਨਹੀਂ ਚਾਰ ਬੰਦੇ।
ਲੱਭਦੇ ਹੀ ਨਹੀਂ, ਬਿਲਕੁਲ ਲੱਭਦੇ ਹੀ ਨਹੀਂ। ਮੈਂ ਨਾ ਅੱਗੇ ਵੀ ਬਹੁਤ ਵਾਰ ਇਹ ਗੱਲ ਕਰਦੀ ਹੁੰਦੀ ਆ ਕਿ ਅਸੀਂ ਨਾ ਜ਼ਿੰਦਗੀ ਨਾ ਕੱਟਦੇ ਪਏ ਆਂ, ਅਸੀਂ ਜ਼ਿੰਦਗੀ ਜੀ ਨਹੀਂ ਰਹੇ। ਸਾਨੂੰ ਕਿਸੇ ਨੂੰ ਵੀ ਮਤਲਬ ਹੀ ਨਹੀਂ ਪਤਾ ਕਿ ਜ਼ਿੰਦਗੀ ਜਿਉਣੀ ਕਿਵੇਂ ਆ। ਬਹੁਤ ਘੱਟ ਲੋਕ ਹੋਣਗੇ ਜਿਨ੍ਹਾਂ ਨੂੰ ਜ਼ਿੰਦਗੀ ਦਾ ਮਤਲਬ ਸਮਝ ਲੱਗ ਗਿਆ ਆ। ਹੁਣ ਇੱਥੇ ਗੱਲ ਸਕੂਨ ਦੀ ਕਰੀਏ, ਉਹ ਵੀ ਕਿਸੇ ਦੀ ਜ਼ਿੰਦਗੀ ਦੇ ਵਿੱਚ ਨਹੀਂ ਹੈ। ਕਿਉਂ? ਕਿਉਂਕਿ ਅਸੀਂ ਇੰਨੀ ਕੁ ਜ਼ਿਆਦਾ ਜ਼ਿੰਦਗੀ ਦੇ ਵਿੱਚ ਬਿਜ਼ੀ ਹੋ ਗਏ ਹਾਂ, ਵਿਅਸਤ ਕਰ ਲਈ ਆਪਣੀ ਜ਼ਿੰਦਗੀ। ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚ ਅਸੀਂ ਨਾ ਤਾਂ ਆਪਣਾ ਖਿਆਲ ਰੱਖ ਰਹੇ ਹਾਂ, ਸਾਡਾ ਸਰੀਰ ਜਿਹਨੇ ਸਾਨੂੰ ਮਰਨ ਤੱਕ ਸਾਡਾ ਸਾਥ ਦੇਣਾ ਹੈ, ਅਸੀਂ ਉਹਦਾ ਹੀ ਅੱਜ ਸਾਥ ਨਹੀਂ ਦੇ ਰਹੇ, ਤਾਂ ਫਿਰ ਉਹ ਤੁਹਾਡਾ ਮਰਨ ਤੱਕ ਕਿਵੇਂ ਸਾਥ ਦੇ ਦੂਗਾ? ਕਿੰਨਾ ਕੁ ਚਿਰ ਲੰਬਾ ਸਾਥ ਦੇ ਦੂਗਾ? ਅਸੀਂ ਉਹਦਾ ਵੀ ਸਾਥ ਨਹੀਂ ਦੇ ਰਹੇ। ਫਿਰ ਅਸੀਂ ਭਾਲਦੇ ਹਾਂ ਸਕੂਨ ਕਿ ਸਾਨੂੰ ਸਕੂਨ ਮਿਲ ਜਾਵੇ। ਕਿਵੇਂ ਮਿਲੂਗਾ? ਤੁਸੀਂ ਕਿਤੇ ਆਪਣੇ ਬਾਰੇ ਬੈਠ ਕੇ ਸੋਚਿਆ ਆ? ਕਿਤੇ ਤੁਸੀਂ ਆਪਣੇ ਨਾਲ ਸਮਾਂ ਬਿਤਾਇਆ ਆ? ਤੁਸੀਂ ਤਾਂ ਆਹੀ ਸੋਚਦੇ ਰਹਿੰਦੇ ਆ ਕਿ ਅਗਲਾ ਬੰਦਾ ਕੀ ਕਹੂਗਾ, ਉਹਦੇ ਨਾਲ ਸਮਾਂ ਬਿਤਾ ਲਈਏ। ਚਲੋ ਠੀਕ ਹੈ, ਮੈਂ ਮੰਨਦੀ ਹਾਂ ਕਿ ਆਪਣਿਆਂ ਨਾਲ ਸਮਾਂ ਬਿਤਾਉਣ ਨਾਲ ਤੁਹਾਡੇ ਦੁੱਖ ਸੁੱਖ ਜਿਹੜੇ ਆ ਉਹ ਸਾਂਝੇ ਹੁੰਦੇ ਨੇ, ਪਰ ਕਿਤੇ ਇਕੱਲਿਆਂ ਬੈਠ ਕੇ ਕਿਤੇ ਆਪਣੇ ਬਾਰੇ ਵੀ ਸੋਚਿਓ।
ਦੇਖੋ, ਆਪਣੇ ਬਾਰੇ ਬੰਦਾ ਸੋਚਦਾ ਨਹੀਂ। ਸਭ ਤੋਂ ਵੱਡੀ ਗੱਲ ਹੈ ਕਿ ਸਾਡੀਆਂ ਜਿਹੜੀਆਂ ਨਾ ਅੰਦਰ ਸਾਡੀਆਂ ਜਿਹੜੀਆਂ ਗਲਤ ਫਹਿਮੀਆਂ ਪਾਲੀਆਂ ਹੋਈਆਂ, ਉਹ ਸਾਨੂੰ ਜ਼ਿੰਦਗੀ ਨੂੰ ਜਿਉਣ ਨਹੀਂ ਦਿੰਦੀਆਂ। ਆਮ ਤੌਰ ਤੇ ਅਸੀਂ ਜਦ ਵੀ ਕਦੇ ਆਪਣੀ ਜ਼ਿੰਦਗੀ ਦਾ ਕੋਈ ਫੈਸਲਾ ਲੈਂਦੇ ਹਾਂ, ਲੋਕਾਂ ਨੂੰ ਮੁੱਖ ਰੱਖ ਕੇ ਲੈਂਦੇ ਹਾਂ।
ਫਲਾਣੇ ਨੇ ਵੱਡੀ ਕਾਰ ਲੈ ਲਈ, ਹੁਣ ਆਪਾਂ ਨੂੰ ਵੀ ਲੈਣੀ ਬਣਦੀ ਹੈ। ਫਲਾਣੇ ਨੇ ਆਪਣਾ ਮੁੰਡਾ ਉਹ ਸਕੂਲੇ ਪਾਤਾ ਵੱਡੇ, ਹੁਣ ਸਾਨੂੰ ਵੀ ਪਾਉਣਾ ਪੈਣਾ।
ਅਸੀਂ ਵੀ
ਉਹਨੇ ਦੋ ਮੰਜ਼ਿਲਾ ਕੋਠੀ ਬਣਾ ਲਈ ਹੈ, ਹੁਣ ਸਾਨੂੰ ਵੀ ਬਣਾਉਣੀ ਪੈਣੀ ਹੈ। ਉਹ ਕੈਨੇਡਾ ਗੇੜਾ ਲਾ ਆਇਆ ਆ, ਹੁਣ ਸਾਨੂੰ ਵੀ ਲਾਉਣਾ ਪੈਣਾ। ਯਾਰ, ਅਗਲਾ ਖੂਹ ਦੇ ਵਿੱਚ ਛਾਲ ਮਾਰੂ, ਤੁਸੀਂ ਤਿਆਰ ਆ?
ਅੱਧੇ ਪਿੰਡ ਤਾਂ ਹੀ ਖਾਲੀ ਹੋ ਗਏ ਆ, ਇੱਕ ਦੂਜੇ ਨੂੰ ਦੇਖਾ ਦੇਖੀ ਬਾਹਰ ਜਾ ਰਹੇ ਆ।
ਅਸੀਂ ਜ਼ਿੰਦਗੀ ਆਪਣੀ ਦੇਖਾ ਦੇਖੀ ਜੀ ਰਹੇ। ਅਸਲ ਵਿੱਚ ਜ਼ਿੰਦਗੀ ਸਾਨੂੰ ਆਪਣੇ ਵੱਲੋਂ ਦੇਖ ਕੇ ਜੀਣੀ ਚਾਹੀਦੀ। ਅਸੀਂ ਦੂਸਰਿਆਂ ਵੱਲੋਂ ਦੇਖ ਕੇ ਜਿਉਂਦੇ। ਹੁਣ ਅਸੀਂ ਜੇਕਰ ਦੂਸਰਿਆਂ ਦੇ ਵੱਲੋਂ ਦੇਖ ਕੇ ਜ਼ਿੰਦਗੀ ਜੀਵਾਂਗੇ, ਦੂਸਰਿਆਂ ਦੇ ਆਂਢੀਆਂ ਗੁਆਂਢੀਆਂ ਦੇ ਮਗਰ ਲੱਗ ਕੇ ਮਹਿੰਗੇ ਸਕੂਲਾਂ ਦੇ ਵਿੱਚ ਬੱਚੇ ਪੜ੍ਹਾਉਣ ਵਾਲਿਓ, ਯਾਦ ਰੱਖਿਓ, ਤੁਹਾਨੂੰ ਬੱਚੇ ਦੀਆਂ ਫੀਸਾਂ ਆਪ ਦੇਣੀਆਂ ਪੈਣੀਆਂ।
ਬਿਲਕੁਲ, ਮਿਹਨਤ ਆਪ ਕਰਨੀ ਪੈਣੀ।
ਜੇਕਰ ਤੁਸੀਂ ਮਹਿੰਗੀ ਗੱਡੀ ਗੁਆਂਢੀਆਂ ਵੱਲੋਂ ਦੇਖ ਕੇ ਲੈ ਲਈ ਹੈ ਤੇ ਯਾਦ ਰੱਖਿਓ, ਉਹਦੇ ਵਿੱਚ ਤੇਲ ਦੀ ਮੇਨਟੇਨੈਂਸ ਤੁਹਾਨੂੰ ਆਪ ਕਰਵਾਉਣੀ ਪੈਣੀ ਹੈ। ਜੇਕਰ ਤੁਸੀਂ ਵੱਡੀ ਕੋਠੀ ਆਪਣੇ ਭਰਾ ਵੱਲੋਂ ਦੇਖ ਕੇ ਪਾ ਲਈ ਹੈ ਕਿ ਉਹਦਾ ਸਿੰਗਲ ਸੀ, ਅਸੀਂ ਡਬਲ ਕਰ ਲਈ ਹੈ, ਤੇ ਉਹਦੇ ਵਿੱਚ ਲੱਗੇ ਹੋਏ ਜਾਲੇ ਤੁਹਾਨੂੰ ਹੀ ਲਾਹੁਣੇ ਪੈਣੇ ਆ। ਤੁਹਾਡੀ ਘਰ ਵਾਲੀ ਦੇ ਲੱਕ ਦੂਹਰਾ ਹੋਣਾ ਵੀ ਜਦੋਂ ਉਹਨੇ ਉੱਥੇ ਪੋਚੇ ਮਾਰਨੇ। ਤੇ ਜੇਕਰ ਤੁਸੀਂ ਹਰ ਇੱਕ ਚੀਜ਼ ਦੂਸਰਿਆਂ ਵੱਲੋਂ ਦੇਖ ਕੇ ਕਰਦੇ ਹੋ ਕਿ ਚਾਰ ਬੰਦੇ ਕੀ ਕਹਿਣਗੇ ਕਿ ਯਾਰ ਸਾਡੇ ਕੋਲ ਪੈਸਾ ਸੀ, ਪੈਸਾ ਖਰਚਿਆ ਨਹੀਂ, ਤਾਂ ਖਰਚ ਲਓ, ਫਿਰ ਹੋ ਲਓ ਦੁਖੀ।
ਦੇਖਾ ਦੇਖੀ ਅਸੀਂ ਸਭ ਕੁਝ ਕਰ ਰਹੇ ਹਾਂ। ਦੇਖਾ ਦੇਖੀ ਅਸੀਂ ਇਹ ਦਿਖਾਵੇ ਵਾਲੀ ਜ਼ਿੰਦਗੀ ਦੇ ਵਿੱਚ ਇਸ ਕਦਰ ਉਲਝ ਗਏ ਹਾਂ, ਇਸ ਕਦਰ ਫਸ ਗਏ ਹਾਂ, ਹੁਣ ਸਾਡੇ ਕੋਲੋਂ ਨਿਕਲ ਹੀ ਨਹੀਂ ਹੋ ਰਿਹਾ। ਅਸੀਂ ਨਿਕਲ ਵੀ ਨਹੀਂ ਸਕਦੇ ਜਦੋਂ ਤੱਕ ਅਸੀਂ ਆਪਣੇ ਨਾਲ ਸਮਾਂ ਨਹੀਂ ਬਿਤਾਉਂਦੇ। ਠੀਕ ਹੈ, ਅਸੀਂ ਪਤਾ ਕੀ ਕਰ ਰਹੇ ਹਾਂ? ਮੈਂ ਇੱਕ ਗੱਲ ਮਹਿਸੂਸ ਕੀਤੀ ਕਿ ਅਸੀਂ ਨਾ ਬਸ ਆਹ ਸੋਚਦੇ ਰਹਿੰਦੇ ਹਾਂ ਕਿ ਯਾਰ ਅਗਲੇ ਬੰਦੇ ਬਾਰੇ ਕਰਨਾ ਆ ਕੁਝ ਨਾ ਕੁਝ। ਅਸੀਂ ਸੋਚਦੇ ਰਹਿੰਦੇ ਹਾਂ ਕਿ ਯਾਰ ਨਹੀਂ, ਉਹਨੂੰ ਚੰਗਾ ਲੱਗ ਰਿਹਾ, ਨਹੀਂ ਲੱਗ ਰਿਹਾ, ਕਿਸੇ ਨੂੰ ਚੰਗਾ ਲੱਗ ਰਿਹਾ, ਨਹੀਂ ਲੱਗ ਰਿਹਾ। ਅਸੀਂ ਹਮੇਸ਼ਾ ਉਹ ਚੀਜ਼ਾਂ ਦੇਖਦੇ ਹਾਂ, ਪਰ ਅਸੀਂ ਆਪਣੀ ਖੁਸ਼ੀ ਬਾਰੇ ਕਦੇ ਵੀ ਨਹੀਂ, ਹਨਾ, ਸੋਚਦੇ ਕਿ ਸਾਨੂੰ ਕੀ ਵਧੀਆ ਲੱਗਦਾ ਹੈ, ਅਸੀਂ ਉਹ ਕਰੀਏ। ਇੱਕ ਕੁੜੀ ਦੀ ਜ਼ਿੰਦਗੀ ਜਿਹੜੀ ਹੈ, ਚਲੋ ਅੱਜ ਕੱਲ੍ਹ ਤਾਂ ਕੁੜੀਆਂ ਵੀ ਮਾਡਰਨ ਹੋ ਗਈਆਂ ਨੇ। ਇੱਕ ਕੁੜੀ ਜਿਹੜੀ ਹੈ ਉਹ ਹਮੇਸ਼ਾ ਆਪਣੇ ਪਰਿਵਾਰ ਬਾਰੇ ਸੋਚਦੀ ਰਹਿੰਦੀ ਹੈ। ਪਹਿਲਾਂ ਆਪਣੇ ਇੱਥੇ ਪੇਕੇ ਪਰਿਵਾਰ ਬਾਰੇ ਸੋਚਦੀ ਹੈ, ਉਹਨਾਂ ਦਾ ਘਰ ਸਾਂਭਦੀ ਹੈ, ਫਿਰ ਇੱਕ ਕੁੜੀ ਸਹੁਰੇ ਘਰ ਚੱਲ ਜਾਂਦੀ ਹੈ, ਫਿਰ ਆਪਣੇ ਘਰ ਵਾਲਾ ਉਹਨੇ ਦੇਖਣਾ, ਆਪਣੇ ਘਰ ਦੀ ਇੱਜ਼ਤ ਦੇਖਣੀ, ਹਨਾ, ਉਹ ਸੱਸ ਸਹੁਰੇ ਦੇਖਣੇ, ਠੀਕ ਹੈ, ਉਹਦੀ ਸਾਰੀ ਜ਼ਿੰਦਗੀ ਉਸੇ ਵਿੱਚ ਨਿਕਲ ਜਾਂਦੀ ਹੈ ਤੇ ਉਹ ਆਪਣੇ ਵਾਸਤੇ ਕਦੇ ਮੈਨੂੰ ਲੱਗਦਾ ਹੈ ਕਿ ਇੱਕ ਪਸੰਦ ਦਾ ਸੂਟ ਵੀ ਨਾ ਖਰੀਦ ਸਕਦੀ ਹੋਊਗੀ। ਆਹ ਜ਼ਿੰਦਗੀ ਜਿਹੜੀ ਹੈ ਉਹ ਵੀ ਹੋ ਜਾਂਦੀ ਹੈ। ਪਰ ਇੱਥੇ ਸਾਨੂੰ ਸਾਰਿਆਂ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਸਾਨੂੰ ਕਿਸ ਚੀਜ਼ ਨਾਲ ਖੁਸ਼ੀ ਮਿਲ ਰਹੀ ਹੈ, ਉਹ ਜ਼ਰੂਰ ਕਰੋ, ਪਰ ਇਹ ਜ਼ਰੂਰ ਸੋਚੋ ਕਿ ਉਹ ਚੀਜ਼ ਗਲਤ ਨਾ ਹੋਵੇ, ਬਸ ਕਿਸੇ ਨੂੰ ਦੁੱਖ ਨਾ ਪਹੁੰਚੇ, ਪਰ ਤੁਹਾਨੂੰ ਜਿਸ ਚੀਜ਼ ਨਾਲ ਖੁਸ਼ੀ ਮਿਲਦੀ ਹੈ ਉਹ ਜ਼ਰੂਰ ਕਰ ਲੈਣੀ ਚਾਹੀਦੀ ਹੈ।
ਦੇਖੋ, ਤੁਹਾਡਾ ਜ਼ਿੰਦਗੀ ਜਿਹੜੀ ਹੈ ਨਾ, ਆਪਾਂ ਕਹਿੰਦੇ ਨਾ ਕਿ ਅਸੀਂ ਸੁਖੀ ਹੋ ਜਾਈਏ, ਸਕੂਨ ਮਿਲ ਜਾਵੇ।
ਸਕੂਨ ਮਿਲ ਜਾਵੇ।
ਸਕੂਨ ਕਦੋਂ ਆ? ਇੱਕ ਬੱਚਾ ਕੁਲਫੀ ਖਾਂਦਾ ਜਾਂਦਾ ਹੈ, ਉਹ ਥੱਲੇ ਹੱਥ ਰੱਖਿਆ ਉਹਨੇ, ਉਹ ਚੁੰਦੀ ਹੈ ਕੁਲਫੀ, ਠੀਕ ਹੈ ਨਾ? ਉਹਨੇ ਉਹ ਸਾਰੀ ਕੁਲਫੀ ਖਾ ਕੇ ਹੱਥ ਵੀ ਚੱਟਣਾ ਤੇ ਡੀਖਾ ਵੀ ਚੱਟਣਾ, ਉਹਨੂੰ ਉਹਦੇ ਵਿੱਚ ਸਕੂਨ ਮਿਲਦਾ ਅਸੀਂ ਲੋਕ ਦਿਖਾਵਿਆਂ ਦੇ ਵਿੱਚ ਪੈ ਜਾਂਦੇ ਹਾਂ।
ਹੈ।
ਅਸੀਂ ਉਸ ਨੂੰ ਥੱਲੇ ਪਲੇਟ ਰੱਖਦੇ ਹਾਂ, ਕੁਲਫੀ ਖਾਂਦੇ ਹਾਂ, ਡੀਖਾ ਅਸੀਂ ਚੂਸਣ ਦੀ ਬਜਾਏ ਉੱਥੇ ਰੱਖ ਦਿੰਦੇ ਹਾਂ। ਮੈਂ ਨਹੀਂ ਕਹਿੰਦਾ ਡੀਖਾ ਚੂਸੋ, ਇਹ ਚੰਗਾ ਚੱਜ ਚਾਰ ਨਹੀਂਗਾ। ਪਰ ਜੇ ਬੱਚਾ ਉਹਦੇ ਵਿੱਚੋਂ ਸਕੂਨ ਭਾਲਦਾ ਹੈ, ਯਾਰ ਤੁਸੀਂ ਵੀ ਤਾਂ ਬੱਚੇ ਤੋਂ ਵੱਡੇ ਹੋਏ ਆ।
ਬੱਚਾ ਇੱਕ ਜਾਂਦਾ ਐ, ਅਸੀਂ ਚਿੱਕੜ ਤੋਂ, ਜਦੋਂ ਮੀਂਹ ਪਿਆ ਹੋਵੇ, ਅਸੀਂ ਲੋਕ ਦਿਖਾਵਿਆਂ ਦੇ ਵਿੱਚ ਪੈ ਜਾਂਦੇ ਆਂ। ਅਸੀਂ ਉਸ ਨੂੰ ਥੱਲੇ ਪਲੇਟ ਰੱਖਦੇ ਆਂ, ਕੁਲਫੀ ਖਾਂਦੇ ਆਂ, ਡੀਖਾ ਅਸੀਂ ਚੂਸਣ ਦੀ ਬਜਾਏ ਉੱਥੇ ਰੱਖ ਦਿੰਦੇ ਆਂ। ਮੈਂ ਨਹੀਂ ਕਹਿੰਦਾ ਡੀਖਾ ਚੂਸੋ, ਇਹ ਚੰਗਾ ਚੱਜ ਚਾਰ ਨਹੀਂ ਗਾ। ਪਰ ਜੇ ਬੱਚਾ ਉਹਦੇ ਵਿੱਚੋਂ ਸਕੂਨ ਭਾਲਦਾ ਐ, ਯਾਰ ਤੁਸੀਂ ਵੀ ਤਾਂ ਬੱਚੇ ਤੋਂ ਵੱਡੇ ਹੋਏ ਆ। ਜਿਹੜੀਆਂ ਚੀਜ਼ਾਂ ਦੇ ਵਿੱਚ ਅਸਲ ਵਿੱਚ ਸਾਨੂੰ ਸਕੂਨ ਪਤਾ ਕਿੱਥੇ ਮਿਲਣਾ? ਜਿੱਥੋਂ ਅਸੀਂ ਲੈਂਦੇ ਨਹੀਂ। ਸਾਨੂੰ ਸਕੂਨ ਮਿਲਣਾ ਕੁਦਰਤ ਦੀ ਗੋਦ ਵਿੱਚ। ਜੀ। ਕਦੇ ਤੁਸੀਂ ਆਰਾਮ ਦੇ ਨਾਲ ਜਾ ਕੇ ਤੁਸੀਂ, ਕਦੇ ਆਪਾਂ ਕੋਠੇ ਦੀਆਂ ਛੱਤਾਂ ਤੇ ਕੋਈ ਸਮਾਂ ਹੁੰਦਾ ਸੀ, ਸੌਂਦੇ ਹੁੰਦੇ ਸੀ। ਅੱਜ ਕੋਈ ਦੇਖਦੇ ਨਹੀਂ ਛੱਤ ਤੇ ਭਲਾ?
ਨਹੀਂ, ਕੋਈ ਨਹੀਂ ਸੌਂਦਾ।
ਕੋਈ ਨਹੀਂ ਜਾਂਦਾ। ਹੁਣ ਦੇਖੋ, ਜਦੋਂ ਉਹ ਉਹਨਾਂ ਕੋਠਿਆਂ ਦੇ ਉੱਪਰ ਪਏ ਹੁੰਦੇ ਸੀਗੇ, ਲਾਈਟ ਚਲੀ ਜਾਣੀ, ਉਹ ਟੇਬਲ ਫੈਨ ਜਿਹਾ ਜਿਹੜਾ ਉਹ ਏਦਾਂ ਲਾਇਆ ਹੁੰਦਾ ਸੀਗਾ, ਉਹਨੂੰ ਚਲਾ ਦੇਣਾ, ਉਹਨੇ ਮੁੜ ਕੇ ਐਂ ਸਿਰ ਹਿਲਾ ਕੇ ਉਹਨੇ ਪੈਰਾਂ ਵੱਲ ਨੂੰ ਚੱਲ ਜਾਣਾ। ਜੀ। ਉਹਨੂੰ ਫੇਰ ਘੁਮਾ ਕੇ ਕਰਨਾ, ਉਹਨੇ ਫੇਰ ਐਂ ਕਰਦੇ ਨੇ। ਸਾਰੀ ਉਮਰ ਉਹਨੂੰ ਵਿਚਾਰੇ ਨੂੰ ਕਰਦੇ ਸਿਰ ਵੱਲ ਨੂੰ ਰਹੇ, ਹਵਾ ਪੈਰਾਂ ਨੂੰ ਦਿੰਦਾ ਰਿਹਾ।
<laughs> ਜੀ।
ਹਨਾ?
ਜੀ।
ਆਹ ਜ਼ਿੰਦਗੀ ਹੋਈ ਓ ਆ ਸਾਡੀ ਕਿ ਅਸੀਂ ਚਾਹੁੰਦੇ ਕੁਝ ਹੋਰ ਆ, ਹੁੰਦਾ ਕੁਝ ਹੋਰ ਆ। ਹੁਣ ਸਾਨੂੰ ਇੱਥੇ ਸੋਚਣਾ ਪਏਗਾ ਕਿ ਯਾਰ ਹੁਣ ਅਸੀਂ ਲੋਕਾਂ ਵੱਲ ਦੇਖ ਕੇ ਜ਼ਿੰਦਗੀ ਨਾ ਜੀਏ। ਇੱਕ ਹੋਰ ਗੱਲ ਕਿ ਜਿਹੜਾ ਸਾਨੂੰ ਜ਼ਿੰਦਗੀ ਦੇ ਵਿੱਚੋਂ ਸਕੂਨ ਨਹੀਂ ਮਿਲਦਾ, ਜ਼ਿੰਦਗੀ ਦੇ ਵਿੱਚੋਂ ਸਾਨੂੰ ਸੁੱਖ ਆਰਾਮ ਨਹੀਂ ਮਿਲਦਾ, ਆਪਾਂ ਹੈ ਨਾ ਜੀ, ਜਾਂ ਤਾਂ ਜ਼ਿੰਦਗੀ ਜਿਉਂਦੇ ਆਂ ਪਿਛਲੇ ਸਮੇਂ ਦੇ ਵਿੱਚ ਜਾਂ ਆਉਣ ਵਾਲੇ ਸਮੇਂ ਦੇ ਵਿੱਚ। ਅਸੀਂ ਜੋ ਐਟ ਪ੍ਰੈਜ਼ੈਂਟ ਹੈ, ਉਹਦੇ ਵਿੱਚ ਤਾਂ ਜ਼ਿੰਦਗੀ ਜਿਉਂਦੇ ਅਸੀਂ ਕਈ ਵਾਰ ਕਹਿੰਦੇ, ਮੇਰੇ ਨਾਲ ਪਿਛਲੇ ਏਦਾਂ ਹੋ ਗਿਆ ਸੀਗਾ, ਪਿੱਛੇ ਜਿਹੇ ਮੇਰੇ ਨਾਲ ਏਦਾਂ ਹੋ ਕੇ ਹਟਿਆ, ਮੈਂ ਤਾਂ ਏਦਾਂ ਹੋ ਗਿਆ ਸੀ, ਮੈਂ ਏਦਾਂ ਮੇਰੇ ਨਾਲ ਹੋ ਗਈ ਸੀ।
ਨਹੀਂ ਜੀ ਰਹੇ। ਅਸਲੀਅਤ ਹੈ।
ਹਨਾ? ਤੇ ਜਾਂ ਫਿਰ ਹਾਏ ਹਾਏ ਅੱਗੇ ਪਤਾ ਨਹੀਂ ਕੀ ਹੋਣਾ, ਹੁਣ ਕੀ ਕਰਾਂਗੇ, ਜੇ ਏਦਾਂ ਹੋ ਗਿਆ ਤੇ ਆਹ ਕੀ ਹੋ ਜਾਊਗਾ, ਏਦਾਂ ਕੀ ਹੋ ਜਾਊਗਾ। ਉਹ ਜਿਹੜੀ ਤੇਰੇ ਕੋਲ ਇਸ ਵੇਲੇ ਚੱਲ ਰਹੀ ਹੈ, ਉਹਦੇ ਬਾਰੇ ਕਦੀ ਸੋਚਿਆ ਕਿ ਹੁਣ ਤੁਸੀਂ ਕੀ ਕਰਨਾ ਹੈ? ਤੇ ਜੇਕਰ ਤੁਸੀਂ ਉਹਦੇ ਬਾਰੇ ਨਹੀਂ ਸੋਚਦੇ, ਤੁਸੀਂ ਵਾਹ ਜਹਾਨ ਦੀ ਲਾ ਲਓ, ਤੁਹਾਨੂੰ ਕਦੇ ਸਕੂਨ ਨਹੀਂ ਮਿਲਣਾ।
ਆਹੀ ਸਭ ਤੋਂ ਵੱਡੀ ਗਲਤੀ ਹੈ।
ਹਾਂ, ਜੇਕਰ ਜਿਊਣਾ ਆ ਤੇ ਫਿਰ ਪ੍ਰੈਜ਼ੈਂਟ ਦੇ ਵਿੱਚ ਜੀਓ। ਜੋ ਤੁਹਾਡੇ ਕੋਲ ਹੈਗਾ, ਉਹਦੇ ਵਿੱਚ ਸਬਰ ਸੰਤੋਖ ਕਰਦੇ ਹੋਏ। ਆਮ ਤੌਰ ਤੇ ਤੁਸੀਂ ਦੇਖਿਆ ਹੋਣਾ, ਜਦੋਂ ਕੋਈ ਪਰਿਵਾਰ ਜਾਂਦਾ ਨਾ, ਕਿਸੇ ਗੱਡੀ ਦੇ ਵਿੱਚ ਜਾਂਦਾ ਹੈ, ਉਹਦੇ ਕੋਲ ਦੀ ਵੱਡੀ ਗੱਡੀ ਨਿਕਲਦੀ ਹੈ। ਜਦੋਂ ਕੋਈ ਵੱਡੀ ਗੱਡੀ ਨਿਕਲਦੀ ਆ ਤਾਂ ਬੱਚੇ ਜਿਹੜੇ ਆ ਉਹ ਦੇਖਦੇ, ਉਹ ਕਹਿੰਦੇ, "ਉਹ ਵੱਡੀ ਗੱਡੀ ਗਈ, ਵੱਡੀ ਗੱਡੀ ਗਈ।" ਪਰ ਅਸਲ ਵਿੱਚ ਸਵਾਦ ਉਹਨਾਂ ਨੂੰ ਗੱਡੀ ਕੋਈ ਹੋਰ ਦੇ ਰਹੀ ਹੈ, ਅੱਖਾਂ ਕੁਝ ਹੋਰ ਦੇਖ ਰਹੀਆਂ। ਲੈ ਅੱਖਾਂ ਰਾਹੀਂ ਉਹਦਾ ਸਵਾਦ ਰਿਹਾ ਤੇ ਸਰੀਰਕ ਤੌਰ ਤੇ ਉਹਦਾ ਸੁੱਖ ਭੋਗ ਰਹੇ। ਯਾਰ, ਅਸਲ ਵਿੱਚ ਜੋ ਤੁਸੀਂ ਸਰੀਰਕ ਤੌਰ ਤੇ ਭੋਗ ਰਹੇ ਹੋ, ਉਹਦੇ ਵਿੱਚ ਹੀ ਅੱਖਾਂ ਲਾ ਲਓ, ਜੀ। ਉਹਦੇ ਵਿੱਚ ਹੀ ਦਿਲ ਲਾ ਲਓ, ਤੁਹਾਨੂੰ ਉਹਦੇ ਵਿੱਚ ਇੱਕ ਸਕੂਨ ਮਿਲੂਗਾ। ਬਿਲਕੁਲ। ਜੋ ਤੁਹਾਡੇ ਕੋਲ ਹੈ ਨਾ, ਉਹਦਾ ਸ਼ੁਕਰਾਨਾ ਕਰੋ। ਜੋ ਤੁਹਾਡੇ ਕੋਲ ਹੈ, ਉਹਨੂੰ ਮਾਣ ਲਓ। ਬਿਲਕੁਲ। ਜੋ ਤੁਹਾਡੇ ਕੋਲ ਨਹੀਂ, ਉਹਦਾ ਰੰਜ ਨਾ ਕਰੋ। ਹਾਂ, ਕੋਸ਼ਿਸ਼ ਜ਼ਰੂਰ ਕਰੋ ਕਿ ਤੁਹਾਨੂੰ ਮਿਲ ਜਾਵੇ। ਪਰ ਤੁਸੀਂ ਇਹੀ ਸੋਚ ਸੋਚ ਕੇ ਸੜਦੇ ਰਹੋ ਕਿ ਹਾਂ ਯਾਰ, ਫਲਾਣਾ ਤਾਂ ਗੱਡੀ ਲੈ ਆਇਆ, ਮੇਰੇ ਕੋਲ ਗੱਡੀ ਹੈ ਨਹੀਂ। ਇਸ ਸੋਚ ਦੇ ਨਾਲ ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਸੁਖੀ ਨਹੀਂ ਹੋ ਸਕਦੇ।
ਸਕਦੇ।
ਤੁਸੀਂ ਦੇਖ ਰਹੇ ਹੋ Live Punjabi TV.